ਇਹ ਤੁਸੀਂ ਦੇਖ ਸਕਦੇ ਹੋ, ਗੜ੍ਹਸ਼ੰਕਰ ਦਾ ਚੰਡੀਗੜ੍ਹ ਰੋਡ ਆ, ਜਿੱਥੋਂ ਕਿ ਡਿਵਾਈਡਰ ਸ਼ੁਰੂ ਹੁੰਦਾ ਹੈ। ਪੈਦਲ ਚੱਲਿਆ ਜਾ ਰਿਹਾ, ਫਿਰ ਨਹੀਂ ਪਤਾ ਲੱਗਦਾ, ਤੇ ਜਦ ਗੱਡੀ 100 ਦੀ ਸਪੀਡ ਤੇ ਆਉਂਦੀ ਹੈ ਤਾਂ ਕਿਸ ਤਰ੍ਹਾਂ ਪਤਾ ਲੱਗਦਾ ਹੋਊ ਕਿ ਡਿਵਾਈਡਰ ਸ਼ੁਰੂ ਹੁੰਦਾ। ਇਹ ਉਹ ਜਗ੍ਹਾ ਵਾ ਜਿੱਥੇ ਕਿ ਕੁਝ ਨੌਜਵਾਨਾਂ ਨੇ ਪਿੱਛੇ ਸਾਈਨ ਬੋਰਡ ਲਾਇਆ ਸੀਗਾ ਕਿ ਲੋਕਾਂ ਨੂੰ ਸਮਝ ਲੱਗ ਜਾਵੇ ਕਿ ਵੀ ਡਿਵਾਈਡਰ ਸ਼ੁਰੂ ਹੋ ਰਿਹਾ, ਪਰ ਉਹ ਕੋਈ ਪੱਟ ਕੇ ਹੀ ਲੈ ਗਿਆ ਜਾਂ ਗਵਾਚ ਗਿਆ। ਇਹਦਾ ਹਾਲ ਦੇਖ ਲਓ ਤੁਸੀਂ। ਇਹ ਟੋਲ ਰੋਡ ਹੁੰਦਾ ਸੀ ਕਿਸੇ ਵੇਲੇ। ਲੋਕਾਂ ਦੀ ਮੰਗ ਹੁਣ ਇਹੀ ਆ ਕਿ ਇਸ ਡਿਵਾਈਡਰ ਨੂੰ ਚੱਕ ਦਿੱਤਾ ਜਾਵੇ, ਕਿਉਂਕਿ ਇਹ ਡਿਵਾਈਡਰ ਸਹੂਲਤ ਘੱਟ ਤੇ ਮੁਸੀਬਤ ਵੱਧ ਹੈ। ਜਿੱਥੋਂ ਇਹ ਡਿਵਾਈਡਰ ਸ਼ੁਰੂ ਹੁੰਦਾ, ਉੱਥੇ ਘੱਟੋ ਘੱਟ 50-100 ਮੀਟਰ ਤੱਕ ਕੋਈ ਵੀ ਫਲੱਡ ਲਾਈਟ ਜਾਂ ਵੱਡੀ ਲਾਈਟ ਜਾਂ ਛੋਟੀ ਲਾਈਟ ਨਹੀਂ ਹੈ। ਤੇ ਰਾਤ ਦੇ ਸਮੇਂ ਕਿਸ ਤਰ੍ਹਾਂ ਪਤਾ ਲੱਗਦਾ ਹੋਊਗਾ ਕਿ ਇੱਥੇ ਡਿਵਾਈਡਰ ਸ਼ੁਰੂ ਹੋਇਆ? ਤੇ ਜਦ ਪਤਾ ਹੀ ਨਹੀਂ ਲੱਗੇਗਾ ਤੇ ਫਿਰ ਨੈਚੁਰਲੀ ਆ ਕਿ ਗੱਡੀ ਇੱਥੇ ਪਲਟੇਗੀ। ਗੜ੍ਹਸ਼ੰਕਰ ਦਾ ਚੰਡੀਗੜ੍ਹ ਰੋਡ, ਜਿੱਥੋਂ ਕਿ ਗੜ੍ਹਸ਼ੰਕਰ ਸ਼ਹਿਰ ਦੀ ਐਂਟਰੀ ਸ਼ੁਰੂ ਹੁੰਦੀ ਆ, ਉੱਥੇ ਇਹ ਡਿਵਾਈਡਰ ਬਣੇ ਹੋਏ ਆ। ਇਹ ਡਿਵਾਈਡਰ ਘੱਟ ਆ ਤੇ ਲੋਕਾਂ ਲਈ ਮੁਸੀਬਤ ਵੱਧ ਆ। ਮੇਰੇ ਨਾਲ ਨੇ ਸੰਜੀਵ ਕਟਾਰੀਆ ਜੀ, ਜਿਹੜੇ ਕਿ ਸਮੇਂ-ਸਮੇਂ ਤੇ ਇਸ ਮੁੱਦੇ ਤੇ ਗੱਲਬਾਤ ਵੀ ਕਰਦੇ ਰਹਿੰਦੇ ਨੇ, ਤੇ ਅੱਜ ਜਾਣਾਂਗੇ ਕਿ ਇਹ ਡਿਵਾਈਡਰ ਹੋਣਾ, ਇਹਨਾਂ ਦਾ ਕਿੰਨਾ ਕੁ ਲਾਭ ਆ ਤੇ ਕਿੰਨਾ ਕੁ ਨੁਕਸਾਨ ਆ। ਕਟਾਰੀਆ, ਸਵਾਗਤ ਆ ਸਭ ਤੋਂ ਪਹਿਲਾਂ ਤੁਹਾਡਾ। ਤੇ ਇਹ ਜਿਹੜੇ ਡਿਵਾਈਡਰ ਹੈ ਆਪਣੇ ਚੰਡੀਗੜ੍ਹ ਰੋਡ ਤੇ ਬਣੇ ਹੋਏ, ਜਿਹੜੇ ਕਿ ਸ਼ਹਿਰ ਤੋਂ ਮਸਾਂ 100-200 ਮੀਟਰ ਪਹਿਲਾਂ ਸ਼ੁਰੂ ਹੁੰਦੇ ਆ, ਇੱਥੇ ਹੁਣ ਤੱਕ ਕਿੰਨੇ ਕੁ ਹਾਦਸੇ ਹੋ ਚੁੱਕੇ ਆ, ਫਾਇਦਾ ਹੋ ਰਿਹਾ ਲੋਕਾਂ ਨੂੰ, ਕੋਈ ਨੁਕਸਾਨ ਹੋ ਰਿਹਾ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਸਭ ਤੋਂ ਪਹਿਲੇ ਸ਼ੋਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੌਕੇ ਮੌਕੇ ਦੇ ਸਾਰੇ ਮਸਲੇ ਚੱਕਦੇ ਰਹਿੰਦੇ ਆ। ਸਭ ਤੋਂ ਪਹਿਲੇ ਤਾਂ ਤੁਸੀਂ ਨੁਕਸਾਨ ਔਰ ਫਾਇਦੇ ਦੀ ਗੱਲ ਕੀਤੀ, ਸਾਨੂੰ ਤਾਂ ਹਜੇ ਤੱਕ ਇਹ ਨੁਕਸਾਨ ਹੀ ਦਿਖਿਆ ਜੀ। ਇੱਥੇ ਇੰਨੇ ਐਕਸੀਡੈਂਟ ਹੋਏ ਆ। ਸਾਡਾ ਕਿੰਨੇ ਵੀ ਸੰਸਥਾਵਾਂ, ਕਿੰਨਿਆਂ ਨੇ ਇੱਥੇ ਸਾਈਨ ਬੋਰਡ ਲਗਾਏ ਆ ਜੀ, ਆਪਣੇ ਕੋਲੋਂ ਪੈਸੇ ਖਰਚ ਕੇ ਕੁਛ ਲੋਕਾਂ ਨੇ ਲਵਾਏ ਆ, ਪਰ ਉਹ ਵੀ ਦੂਜੇ ਤੀਜੇ ਦਿਨ ਕੋਈ ਪੱਟ ਕੇ ਲੈ ਜਾਂਦਾ ਜਾਂ ਕੁਛ ਗੱਡੀ ਹਿੱਟ ਕਰ ਜਾਂਦੀ ਆ। ਮੇਰੇ ਹਿਸਾਬ ਨਾਲ ਤਾਂ ਇਹ ਡਿਵਾਈਡਰ ਨੂੰ ਨਾ ਚੱਕ ਦੇਣਾ ਚਾਹੀਦਾ, ਤਾਂ ਇਹੀ ਹੈ, ਕਿਉਂਕਿ ਇਹਦਾ ਜਾਂ ਕੁਛ ਨਾ ਲਾਈਟਾਂ ਜਗਣੀਆਂ, ਹਨੇਰਾ ਹੋਣਾ, ਦੂਰੋਂ ਗੱਡੀਆਂ ਆਉਂਦੀਆਂ। ਇਹ ਚੰਡੀਗੜ੍ਹ ਹਾਈਵੇ ਰੋਡ ਹੈ ਤੇ ਦਿੱਲੀ ਤੱਕ ਜਾਂਦਾ ਇਹ, ਤੇ ਇੱਥੋਂ ਜਦੋਂ ਗੱਡੀਆਂ ਆਉਂਦੀਆਂ ਪਿੱਛੋਂ, ਇਹ ਐਨ ਕੋਲ ਆ ਕੇ ਜਦੋਂ ਲਾਈਟ ਜਗਦੀ ਹੋਊਗੀ ਤਾਂ ਬੰਦੇ ਨੂੰ ਪਤਾ ਲੱਗੂਗਾ ਇੱਥੇ ਡਿਵਾਈਡਰ ਹੈ। ਹਨੇਰਾ ਹੋਣ ਦੇ ਕਾਰਨ ਬੰਦਾ ਪੂਰੀ ਸਪੀਡ ਨਾਲ ਪਿੱਛੋਂ ਆਉਂਦਾ, ਜਦੋਂ ਸ਼ਹਿਰ ਐਂਟਰ ਕਰਨ ਲੱਗਦਾ ਤੇ ਸਟਾਰਟਿੰਗ ਤੇ ਡਿਵਾਈਡਰ ਉਹਦੇ ਮੱਥੇ ਲੱਗਦਾ, ਵਿੱਚ ਵੱਜਦੇ ਆ। ਬੱਸਾਂ ਪਲਟਦੀਆਂ ਅਸੀਂ ਇੱਥੇ ਦੇਖੀਆਂ, ਗੱਡੀਆਂ ਪਲਟਦੀਆਂ ਦੇਖੀਆਂ, ਬਹੁਤ ਲੋਕਾਂ ਦੇ ਜਾਨੀ ਨੁਕਸਾਨ ਵੀ ਹੋਇਆ। ਇਹ ਰੋਡ ਤੇ ਹੁਸ਼ਿਆਰਪੁਰ ਰੋਡ ਸੇਮ ਇਹੀ ਹਾਲ ਇਹਨਾਂ ਦਾ, ਜਿੰਨੇ ਡਿਵਾਈਡਰ ਬਣੇ ਆ ਉੱਥੇ ਵੀ ਜਦੋਂ ਸ਼ਹਿਰ ਨੂੰ ਐਂਟਰ ਕਰਦੇ ਉੱਥੇ ਵੀ ਟੱਕਰ ਇਹੀ ਆ, ਉੱਥੇ ਵੀ ਇਹੀ ਹਾਲ ਹੈ, ਲਾਈਟਾਂ ਲੱਗਦੀਆਂ ਚੱਲਦੀਆਂ ਨਹੀਂ ਹੈਗੀਆਂ। ਜਦੋਂ ਮੇਨ ਰੋਡ ਤੇ ਆਪਾਂ ਲਾਈਟਾਂ ਨਹੀਂ ਜਗਾ ਸਕਦੇ, ਜਿਹੜਾ ਮੇਨ ਹਾਈਵੇ ਰੋਡ ਹੈ, ਤਾਂ ਸ਼ਹਿਰ ਦੇ ਵਿੱਚ ਤਾਂ ਲਾਈਟਾਂ ਦਾ ਤੁਹਾਨੂੰ ਪਤਾ ਹੀ ਆ, ਆਪਾਂ ਕਿੰਨੇ ਮੁੱਦੇ ਤੁਸੀਂ ਵੀ ਚੱਕੇ, ਮੈਂ ਵੀ ਚੱਕੇ ਆ, ਉਹ ਲਾਈਟਾਂ ਪ੍ਰੋਪਰ ਤਰੀਕੇ ਨਾਲ ਜਗਦੀਆਂ ਨਹੀਂ ਹੈਗੀਆਂ। ਅਸੀਂ ਲੋਕੀ ਜਿੰਨੇ ਵੀ ਹੈਗੇ ਆ, ਜੋ ਵੀ ਸ਼ਹਿਰ ਨੂੰ ਪਸੰਦ ਕਰਦੇ ਜਾਂ ਸੰਸਥਾਵਾਂ ਆ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਸਾਡੀ ਸਰਕਾਰ ਤੋਂ ਮੰਗ ਹੈ ਵੀ ਕੁਛ ਆਪਣਾ ਹਿੱਸਾ ਉਹ ਵੀ ਪਾਉਣ। ਜੇ ਉਹ ਸਹੀ ਤਰੀਕੇ ਨਾਲ ਇਹਨਾਂ ਨੂੰ ਚਲਾ ਸਕਦੇ ਚਲਾਉਣ, ਨਹੀਂ ਤਾਂ ਮੇਰੇ ਹਿਸਾਬ ਨਾਲ ਜਿੱਦਾਂ ਤੁਸੀਂ ਕਿਹਾ ਵੀ ਇਹ ਡਿਵਾਈਡਰ ਪੱਟ ਹੀ ਦੇਣਾ ਚਾਹੀਦਾ, ਜਿੱਦਾਂ ਪਿੱਛੋਂ ਰੋਡ ਆਉਂਦਾ ਅੱਧਾ ਹੀ ਫਿਰ ਸ਼ਹਿਰ ਨੂੰ ਰੋਡ ਚੱਲ ਜਾਂਦਾ।
ਵੈਸੇ ਜੇ ਡਿਵਾਈਡਰ ਪੱਟਣ ਦੀ ਗੱਲ ਕੀਤੀ, ਮਾਹਿਲਪੁਰ ਸ਼ਹਿਰ 'ਚ ਵੀ ਇਹੀ ਸਮੱਸਿਆ ਆਉਂਦੀ ਸੀ ਤੇ ਉੱਥੋਂ ਲੋਕਾਂ ਨੇ ਪਟਵਾਤੇ ਸੀਗੇ, ਲੋਕ ਇਕੱਠੇ ਹੋਏ ਸੀਗੇ ਤੇ ਮਾਹਿਲਪੁਰ ਸ਼ਹਿਰ 'ਚ ਵੀ ਇੱਦਾਂ ਹੀ ਡਿਵਾਈਡਰ ਸੀਗੇ, ਤੁਹਾਨੂੰ ਯਾਦ ਹੋਣਾ, ਉੱਥੇ ਮਾਹਿਲਪੁਰ ਡਿਵਾਈਡਰ ਪਟਾਤੇ ਔਰ ਉੱਥੇ ਕੋਈ ਪ੍ਰੋਬਲਮ ਨਹੀਂ ਆਈ, ਮੁੜ ਕੇ ਬੜਾ ਵਧੀਆ ਚੱਲਣ ਡਿਆ। ਤੇ ਇੱਥੇ ਹੁਣ ਡਿਵਾਈਡਰ ਮਤਲਬ ਜਿਹੜੇ ਪੱਟਣ ਦਾ ਇੱਕੋ ਇੱਕ ਹੱਲ ਆ ਜਾਂ ਇੱਥੇ ਲਾਈਟਾਂ ਲਾ ਕੇ ਤਾਂ ਫੇਰ ਕੁਝ ਹੋ ਸਕਦਾ?
ਭਾਜੀ ਦੇਖੋ, ਹੱਲ ਤਾਂ ਦੋ ਤਰੀਕੇ ਨਾਲ ਹੋ ਸਕਦੇ ਆ। ਜਾਂ ਤਾਂ ਜੇ ਇਹ ਡਿਵਾਈਡਰ ਬਣੇ ਹੋਏ, ਇਹਨੂੰ ਪ੍ਰੋਪਰ ਤਰੀਕੇ ਨਾਲ ਸਾਈਨ ਬੋਰਡ ਲੱਗਿਆ ਹੋਵੇ, ਦੂਰੋਂ ਲਾਈਟ ਪਰੇ ਇੰਟੀਮੇਸ਼ਨ ਮਿਲੇ ਗੱਡੀ ਆਉਣ ਵਾਲਿਆਂ ਨੂੰ ਵੀ ਉੱਥੇ ਕੁਛ ਹੈਗਾ, ਜਿੱਦਾਂ ਸਾਈਨ ਬੋਰਡ ਲੱਗਾ ਹੁੰਦਾ। ਦੂਜੀ ਗੱਲ, ਉੱਪਰ ਲਾਈਟ ਹੋਣੀ ਚਾਹੀਦੀ ਆ। ਆਹ ਤੁਸੀਂ ਸ਼ਾਮ ਨੂੰ ਕਈ ਵਾਰ ਚੱਕਰ ਮਾਰ ਕੇ ਦੇਖ ਲਿਓ, ਜਿੰਨੀਆਂ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਹੁਸ਼ਿਆਰਪੁਰ ਤੱਕ, ਮੇਰੇ ਹਿਸਾਬ ਨਾਲ ਤਾਂ ਲਾਈਟਾਂ ਦੇ ਕੀ ਜਗਣੀਆਂ, ਜਿਹੜੇ ਉਹਨਾਂ ਦੇ ਖੰਭੇ ਆ ਉਹ ਵੀ ਟੁੱਟ ਕੇ, ਇੱਕ ਹੈਪੀ ਜੂਸ ਮੂਹਰੇ ਖੰਭਾ ਡਿੱਗਿਆ ਹੋਇਆ ਸੀ, ਉਹ ਮਹੀਨਾ ਕੁ ਅੱਧਾ ਹੀ ਲਟਕਦਾ ਰਿਹਾ। ਉਹਨੂੰ ਖੜਾ ਕੀ ਕਰਨਾ, ਉਹਨੂੰ ਤਾਂ ਵੱਢ ਕੇ ਹੀ ਲੈ ਗਏ, ਉਹ ਖੰਭਾ ਹੀ ਚੱਕ ਦਿੱਤਾ ਉੱਥੋਂ।
ਖੰਭੇ ਪੱਟ ਕੇ ਲੈ ਗਏ।
ਖੰਭਾ ਹੀ ਵੱਟ ਕੇ ਲੈ ਗਏ। ਤੇ ਜੇ ਤਾਂ ਇਹਦਾ ਪ੍ਰੋਪਰ ਤਰੀਕੇ ਨਾਲ ਹੱਲ ਇਹੀ ਆ ਵੀ ਇਹਦਾ ਸਾਈਨ ਬੋਰਡ ਲੱਗਿਆ ਜਾਵੇ ਤੇ ਇਹਨੂੰ ਲਾਈਟ ਪ੍ਰੋਵਾਈਡ ਕੀਤੀ ਜਾਵੇ ਤਾਂ ਦੂਰੋਂ ਦੇਖੇ। ਜੇ ਨਹੀਂ ਕੁਝ ਕਰ ਸਕਦੇ, ਫਿਰ ਤਾਂ ਆਪਾਂ ਗੱਲਾਂ ਕਰ ਸਕਦੇ, ਫਿਰ ਤਾਂ ਇਹਨੂੰ ਮਾਲਪੁਰ ਵਾਲੇ ਸਿਸਟਮ ਹੈ ਵੀ ਇਹਨੂੰ ਪੱਟ ਕੇ ਸਿੱਧਾ ਰੋਡ ਕਰ ਦੇਵੇ, ਕਮ ਸੇ ਕਮ ਲੋਕਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਊਗਾ।
ਮੈਂ ਦੱਸਣਾ ਚਾਹੁੰਦਾ ਕਿ Garhshankar ਦੇ ਵਿੱਚ ਐਂਟਰੀ ਤੇ ਜਦੋਂ ਤੁਸੀਂ ਪਿੰਡ ਬਗਵਾਈ ਵਾਲੀ ਸਾਈਡ ਤੋਂ, ਸਮੁੰਦਰ ਵਾਲੀ ਸਾਈਡ ਤੋਂ ਆਉਂਦੇ ਹੋ, ਚੰਡੀਗੜ੍ਹ ਸਾਈਡ ਤੋਂ, ਤਾਂ ਸੜਕ ਕਾਫੀ ਸੁਥਰੀ ਆ, ਵਧੀਆ ਵਾ, ਤੇ ਕਿਉਂਕਿ ਟੋਲ ਰੋਡ ਸੀ ਪਹਿਲਾਂ ਇਹ, ਤੇ ਉੱਥੋਂ ਬੜੀ ਸਪੀਡ ਨਾਲ ਰਾਤ ਦੇ ਸਮੇਂ ਵਾਹੀਕਲ ਆਉਂਦੇ ਆ। ਦਿਨੇ ਵੀ ਮਤਲਬ 80, 90, 100 ਤੋਂ ਘੱਟ ਤਾਂ ਕੋਈ ਸਪੀਡ ਗੱਡੀ ਚੱਲਦੀ ਨਹੀਂ। ਉਹ ਓਵਰਟੇਕ ਜਿੱਲੇ ਕਰਦੇ ਆਉਂਦੇ ਆ ਤੇ Garhshankar ਜਿੱਥੋਂ ਇਹ ਡਿਵਾਈਡਰ ਸ਼ੁਰੂ ਹੁੰਦਾ, ਮੈਂ ਤੁਹਾਨੂੰ ਤਸਵੀਰਾਂ 'ਚ ਵੀ ਦਿਖਾਵਾਂਗਾ, ਤੇ ਉੱਥੇ ਪਤਾ ਨਹੀਂ ਲੱਗਦਾ ਕਿ ਡਿਵਾਈਡਰ ਸ਼ੁਰੂ ਹੋ ਰਿਹਾ। ਹੁਣ ਪਿੱਛੋਂ ਇੱਕ ਗੱਡੀ ਨੂੰ ਦੂਸਰੀ ਗੱਡੀ ਓਵਰਟੇਕ ਜਿੱਲੇ ਕਰਦੀ ਆਉਂਦੀ ਆ ਤੇ ਉਹ ਅਨਫੋਰਚੂਨਟਲੀ ਜਦੋਂ ਡਿਵਾਈਡਰ ਤੱਕ ਪਹੁੰਚ ਜਾਂਦੇ ਆ ਤਾਂ ਉਹ ਸਿੱਧੇ ਡਿਵਾਈਡਰ ਦੇ ਉੱਪਰ ਹੀ ਚੜ੍ਹ ਜਾਂਦੀ ਆ। ਇਹੀ ਕਾਰਨ ਇੱਥੇ ਰਿਹਾ ਵੱਡੀ ਗਿਣਤੀ ਵਿੱਚ ਐਕਸੀਡੈਂਟ ਹੋਣ ਦਾ ਕਿ ਜਿੱਲੇ ਗੱਡੀ ਪਿੱਛੋਂ ਆ ਰਹੀ ਆ ਕੋਈ, ਉਹ ਕਿਸੇ ਹੋਰ ਨੂੰ ਓਵਰਟੇਕ ਕਰਦੀ ਹੁੰਦੀ ਆ, ਉਹਨੂੰ ਲੱਗਦਾ ਹੁੰਦਾ ਕਿ ਜਿੱਦਾਂ ਪਿੱਛੋਂ ਕਿਤੇ ਡਿਵਾਈਡਰ ਹੈ ਨਹੀਂ, ਪਿੱਛੇ ਸਾਫ਼ ਸੁਥਰੀ ਸੜਕ ਆ, ਮੂਹਰੇ ਵੀ ਇੱਦਾਂ ਹੋਈ। ਉਹ ਮੂਹਰੇ ਯਕਦਮ ਆ ਕੇ 1-1.5 ਫੁੱਟ ਉੱਚਾ ਡਿਵਾਈਡਰ ਆ ਜਾਂਦਾ, ਉਹ ਡਿਵਾਈਡਰ ਆਉਂਦੇ ਸਾਰ ਹੀ ਉਹ ਗੱਡੀ ਪਲਟ ਜਾਂਦੀ ਆ। ਬੜੇ ਲੋਕਾਂ ਦਾ ਨੁਕਸਾਨ ਹੋਇਆ, ਗੱਡੀਆਂ ਟੁੱਟੀਆਂ। ਸੋ ਲੋਕਾਂ ਦੀ ਮੰਗ ਆ ਕਿ ਇਸ ਡਿਵਾਈਡਰ ਨੂੰ ਜਾਂ ਤਾਂ ਖਤਮ ਕਰਤਾ ਜਾਵੇ, ਜੇ ਸਰਕਾਰ ਨੂੰ ਲੱਗਦਾ ਕਿ ਡਿਵਾਈਡਰ ਰੱਖਣਾ ਬਹੁਤ ਜ਼ਰੂਰੀ ਆ ਤੇ ਡਿਵਾਈਡਰ ਦੇ ਕੋਲ ਫਲੱਡ ਲਾਈਟਾਂ, ਘੱਟੋ ਘੱਟ ਚਾਰ ਪੰਜ ਫਲੱਡ ਲਾਈਟਾਂ, ਔਰ ਪਿੱਛੋਂ ਇਸ ਤੋਂ 50-100 ਮੀਟਰ ਤੇ ਪਿੱਛੇ ਹੀ ਕੋਈ ਸਾਈਨ ਬੋਰਡ ਲੱਗਣ ਜਿੱਥੇ ਲਿਖਿਆ ਹੋਵੇ ਕਿ ਅੱਗੇ ਤੁਹਾਡੇ ਡਿਵਾਈਡਰ ਸ਼ੁਰੂ ਹੋ ਰਹੇ ਆ, ਕਿ ਤੁਸੀਂ ਖੱਬੇ ਹੱਥ ਹੀ ਚੱਲਣਾ। ਸੋ ਉਮੀਦ ਕਰਦੇ ਹਾਂ ਕਿ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ PWD ਵਾਲੇ ਇਸ ਪਾਸੇ ਜ਼ਰੂਰ ਖਿਆਲ ਕਰਨਗੇ ਔਰ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਣਗੇ। ਅਕਸਰ ਹੁੰਦਾ ਕੀ ਆ ਕਿ ਅਫਸਰ ਇਹ ਸੋਚਣ ਲੱਗ ਪੈਂਦੇ ਕਿ ਸਾਨੂੰ ਸ਼ਿਕਾਇਤ ਨਹੀਂ ਆਈ। ਜਦ ਰੋਜ਼ ਐਕਸੀਡੈਂਟ ਹੋ ਰਹੇ ਆ, ਲੋਕ ਬੰਦੇ ਡਿੱਗ ਰਹੇ ਆ, ਟੁੱਟ ਰਹੇ ਆ, ਤੇ ਤੁਹਾਨੂੰ ਸ਼ਿਕਾਇਤਾਂ ਦੀ ਕੀ ਲੋੜ ਆ? ਮੇਰੇ ਖਿਆਲ 'ਚ ਤੁਹਾਨੂੰ ਇੱਕ ਹੀ ਵਾਰ-ਵਾਰ ਬੇਨਤੀ ਕਰਨ ਦੀ ਕੋਈ ਲੋੜ ਨਹੀਂ ਰਹਿੰਦੀ। ਇੱਕ ਵਾਰ ਕੋਈ ਇਨਸੀਡੈਂਟ ਹੋ ਜਾਂਦਾ, ਉਸ ਤੋਂ ਬਾਅਦ ਤੁਰੰਤ ਹਰਕਤ 'ਚ ਆਉਣਾ ਚਾਹੀਦਾ ਪ੍ਰਸ਼ਾਸਨ ਨੂੰ। ਸੋ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਪਾਸੇ ਜ਼ਰੂਰ ਧਿਆਨ ਦੇਵੇਗੀ। ਧੰਨਵਾਦ।